ਕੌਡੀ, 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 ਕੌਡੀ।
ਆ ਰਿਹਾ ਦਬੁਰਜੀ ਵਾਲਾ ਦੀਪ, ਕਬੱਡੀ ਦਾ ਬ੍ਰਾਂਡਡ ਖਿਡਾਰੀ ਵਧਿਆ ਹੋਇਆ। ਸਾਹਮਣੇ ਚਾਰ ਜਾਫੀ ਨੇ, ਚਾਰੇ ਤਿਆਰ ਨੇ। ਫਤਾਹਪੁਰੀਆ ਏਕਮ ਕੰਨੀ ਤੇ ਖੜਾ, ਸੁਖਦੇਵ ਸਿੰਘ ਦਾ ਪੁੱਤਰ, ਦੂਜੀ ਕੰਨੀ ਤੇ ਫਰੰਦੀਪੁਰੀਆ ਗੋਪੀ। ਆ ਏਕਮ ਤੇ, ਏਕਮ ਤੇ ਦੀਪ, ਏਕਮ ਤੇ ਦੀਪ, ਏਕਮ ਤੇ ਦੀਪ, ਖੜਕਾ ਦੜਕਾ ਹੋ ਗਿਆ ਮੇਰੇ ਪੰਜਾਬੀ ਵੀਰੋ। ਆਓ ਸਾਹਮਣੇ ਸਵਾਦ ਕਬੱਡੀ ਦਾ।
ਆਓ ਸਵਾਦ ਕਬੱਡੀ ਦਾ ਬਾਈ ਟੱਕਰ ਕੇ।
ਆ ਮੁੰਡਾ ਛਾਂਟਵੇਂ ਜੇ ਸਰੀਰ ਦਾ ਕਿ ਤਿੱਖੇ ਤਿੱਖੇ ਨੈਣਾਂ ਵਾਲਾ, ਛਾਂਟਵੇਂ ਸਰੀਰ ਦਾ, ਕਰਦਾ ਮੁਕਾਬਲਾ ਜੋ ਕਮਾਨੋਂ ਛੁੱਟੇ ਤੀਰ ਦਾ, ਕਰਦਾ ਮੁਕਾਬਲਾ ਕਮਾਨੋਂ ਛੁੱਟੇ ਤੀਰ ਦਾ।
ਤੀਰ। ਸੁਰ ਸਿੰਘ ਪਿੰਡ ਵਾਲਾ ਕਹਿੰਦੇ ਭੀਮ ਐਂਡ ਕਬੱਡੀ ਕਬੱਡੀ ਕਰਦਾ ਹੋਇਆ ਹੈ। ਫਰੰਦੀਪੁਰੀਆ ਗੋਪੀ ਤਿਆਰ ਹੈ। ਏਕਮ ਨੂੰ ਦੁਨੀਆ ਪਿਆਰ ਕਰਦੀ ਹੈ। ਆ ਕਹਿੰਦੇ ਪਤਾਪੁਰੀਆ ਏਕਮ, ਬੱਲੇ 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 ਬੱਲੇ, ਹੋਈ ਪਈ ਹੈ ਕਮਾਲ, ਸਿਰਾ ਹੋ ਗਿਆ ਐਂਡ ਮੇਰੇ ਵੀਰੋ ਮੇਲਾ ਬਣ ਗਿਆ ਕੱਲੇਵਾਲ ਪਿੰਡ ਦਾ, ਧਰਤੀ ਮਾਝੇ ਦੀ, ਬੱਲੇ ਬੱਲੇ ਬੱਲੇ। ਇਹ ਆ ਪਤਾਪੁਰੀਆ, ਪਤਾਪੁਰੀਏ ਏਕਮ ਦਾ ਤੋੜ ਕੋਈ ਨਹੀਂ ਹੈ।
ਫਤਾਹਪੁਰੀਏ ਏਕਮ ਦਾ ਤੋੜ ਕੋਈ ਨਹੀਂ, ਨਾ ਭੱਜਦਾ ਨਾ ਭੱਜਣ ਦਿੰਦਾ।
ਸ਼ਿਖਰਾਂ ਤੇ ਯਾਰੋ ਜਿਹਦੀ ਚੜ੍ਹੀ ਹੋਈ ਹੈ, ਮਿਹਨਤ ਵੀ ਬਹੁਤ ਜਿਹਨੇ ਕਰੀ ਹੋਈ ਹੈ, ਦੁਨੀਆ ਦੀਵਾਨੀ ਜਿਹਨੂੰ ਕਰੀ ਹੋਈ ਹੈ। ਲਓ ਸਾਹਮਣੇ ਦੇਖਾਂਗੇ ਦੀਪ ਦਬੁਰਜੀ ਵਾਲਾ ਤੇ ਸਾਹਮਣੇ ਮੁਕਾਬਲਾ ਫਤਾਹਪੁਰੀਆ। ਆਹ ਲੱਗਦਾ ਹੋਇਆ ਜ਼ੋਰ ਦੀਪ, ਦੀਪ ਤੇ ਏਕਮ, ਕਬੱਡੀ, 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 ਦੀਪ ਤੇ ਏਕਮ, ਕਿਆ ਬਾਤ। ਇਸੇ ਲਈ ਆਖਿਆ ਦੋਨਾਂ 1000 ਦੀ ਸਾਡੇ ਸਰਪੰਚ ਦਲਵੀਰ ਸਿੰਘ ਵੱਲੋਂ ਕਬੱਡੀ ਪੈਣ ਜਾ ਰਹੀ ਹੈ। ਆਹ ਨੌਜਵਾਨ ਖਹਿਰੇ ਵਾਲਾ ਜੀਵਨ ਗੋਪੀ ਜਠਾਲ, ਇਸ ਇਲਾਕੇ ਦਾ ਵੱਡਾ ਸਟਾਪਰ ਹੈ ਮਾਂ ਖੇਡ ਕਬੱਡੀ ਦਾ, royal king sports kabaddi club Belgium ਦਾ ਵੱਡਾ ਸਟਾਪਰ। ਲਓ ਸਾਹਮਣੇ ਗੋਪੀ, ਗੋਪੀ ਇੱਕ ਜਠਾਲ ਵਾਲਾ ਹੈ, ਪਰ ਆਹ ਸਾਹਮਣੇ ਖਹਿਰੇ ਵਾਲਾ।
ਆ ਫਰੰਦੀਪੁਰੀਆ ਜੱਫਾ ਲਾ ਗਿਆ। ਸਰਪੰਚ ਸਾਹਿਬ, ਦੇ ਦਿਓ 1000 ਰੁਪਈਆ ਫਰੰਦੀਪੁਰੀਆ ਗੋਪੀ ਨੂੰ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।